ਸਤਿ ਸ਼੍ਰੀ ਅਕਾਲ, Canada News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਪੀਅਰ ਪੋਲੀਏਵ ਨੇ ਇੱਕ ਵਾਰ ਫੇਰ ਤੋਂ ਇਮੀਗ੍ਰੇਸ਼ਨ ਨੀਤੀਆਂ ਦੇ ਉੱਤੇ ਸਾਧੇ ਨਿਸ਼ਾਨੇ, ਫੈਡਰਲ ਸਰਕਾਰ ਨੂੰ ਦੱਸਿਆ ਨੀਤੀਆਂ ਵਾਸਤੇ ਜ਼ਿੰਮੇਵਾਰ। ਸਾਬਕਾ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਬਿਆਨ ਹੈ, ਕਿਹਾ ਪੀਅਰ ਪੋਲੀਏਵ ਭੜਕਾ ਰਹੇ Immigrants ਦੇ ਵਿਰੋਧੀ ਭਾਵਨਾਵਾਂ ਨੂੰ। ਇਜ਼ਰਾਈਲ ਨੇ ਕੀਤਾ ਕਤਰ ਦੇ ਉੱਤੇ ਹਮਲਾ। ਕਤਰ ਹਮਲੇ ਤੋਂ ਬਾਅਦ ਕੈਨੇਡਾ ਇਜ਼ਰਾਈਲ ਦੇ ਨਾਲ ਸੰਬੰਧਾਂ ਦਾ ਕਰ ਰਿਹਾ ਹੈ ਮੁਲਾਂਕਣ। ਚੀਨ ਦੇ ਈਵੀ ਵਾਹਨਾਂ ਦੇ ਬਾਰੇ ਸੋਚ ਵਿਚਾਰ ਕਰ ਰਿਹਾ ਹੈ ਕੈਨੇਡਾ, ਕਨੋਲਾ ਦੀ ਖੇਤੀ ਕਰਨ ਵਾਲੇ ਕਿਸਾਨਾਂ ਲਈ ਵਧੀਆਂ ਸੀ ਮੁਸ਼ਕਲਾਂ। ਹੁਣ ਖਬਰਾਂ ਵਿਸਥਾਰ ਦੇ ਨਾਲ। ਤਾਂ ਪੀਅਰ ਪੋਲੀਏਵ ਨੇ ਇੱਕ ਵਾਰ ਫਿਰ ਤੋਂ ਇਮੀਗ੍ਰੇਸ਼ਨ ਦਾ ਮੁੱਦਾ ਛੇੜ ਦਿੱਤਾ ਹੈ। ਦਰਅਸਲ ਇਸ ਵਾਰ ਉਹਨਾਂ ਨੇ ਬਹੁਤ ਜ਼ਿਆਦਾ ਘਰਾਂ ਦੀ ਉਸਾਰੀ ਨਾ ਹੋਣ ਵਾਸਤੇ, ਪੋਪੂਲੇਸ਼ਨ ਬਹੁਤ ਜ਼ਿਆਦਾ ਵੱਧ ਹੋਣ ਵਾਸਤੇ, ਘੱਟ ਘਰਾਂ ਵਾਸਤੇ, ਬੇਰੁਜ਼ਗਾਰੀ ਵਧਣ ਵਾਸਤੇ ਇਮੀਗ੍ਰੇਸ਼ਨਸ ਨੂੰ ਯਾਨੀ ਕਿ ਪ੍ਰਵਾਸੀਆਂ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ, ਬਲਕਿ ਲਿਬਰਲ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ। ਉਹਨਾਂ ਨੇ ਆਖਿਆ ਕਿ ਇਹਨਾਂ ਸਾਰੀਆਂ ਕਮੀਆਂ ਦੇ ਵਿੱਚ ਕਿਤੇ ਵੀ ਪ੍ਰਵਾਸੀਆਂ ਦਾ ਦੋਸ਼ ਨਹੀਂ ਹੈ, ਦੋਸ਼ ਸੰਘੀ ਸਰਕਾਰ ਦਾ ਹੈ, ਲਿਬਰਲ ਸਰਕਾਰ ਦਾ ਹੈ, ਫੈਡਰਲ ਸਰਕਾਰ ਦਾ ਹੈ, ਜਿਨ੍ਹਾਂ ਦੇ ਵੱਲੋਂ ਲੋੜ ਤੋਂ ਵੱਧ ਪ੍ਰਵਾਸੀਆਂ ਨੂੰ ਬੁਲਾਇਆ ਗਿਆ। ਔਰ ਪੀਅਰ ਪੋਲੀਏਵ ਦਾ ਕਹਿਣਾ ਹੈ ਕਿ ਕੈਨੇਡਾ ਦੀਆਂ ਬਹੁਤ ਜ਼ਿਆਦਾ ਤੇ ਬਹੁਤ ਤੇਜ਼ ਇਮੀਗ੍ਰੇਸ਼ਨ ਨੀਤੀਆਂ ਦੇ ਲਈ Immigrants ਜ਼ਿੰਮੇਵਾਰ ਨਹੀਂ ਹਨ। ਸਾਫ਼ ਤੌਰ ਤੇ ਉਹਨਾਂ ਨੇ ਇਸ ਵਾਰ ਕਹਿ ਦਿੱਤਾ ਹੈ। ਤਾਂ ਕੰਜ਼ਰਵੇਟਿਵ ਲੀਡਰ ਨੇ ਲਿਬਰਲ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਵਿੰਨੇ ਨੇ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਮੁਲਕ ਦੇ ਵਿੱਚ ਮੌਜੂਦਾ ਇਮੀਗ੍ਰੇਸ਼ਨ ਨੀਤੀ ਬਾਰੇ ਬੋਲਦਿਆਂ ਲਿਬਰਲ ਸਰਕਾਰ ਦੀ ਸਖਤ ਆਲੋਚਨਾ ਕੀਤੀ। ਇੱਕ ਵਾਰ ਫਿਰ ਪੀਅਰ ਪੋਲੀਏਵ ਨੇ ਕਿਹਾ ਕਿ ਕੈਨੇਡਾ 'ਚ ਘਰਾਂ ਦੀ ਕਮੀ ਤੇ ਹੋਰ ਸੇਵਾਵਾਂ ਤੇ ਬੋਝ ਲਈ ਇਮੀਗ੍ਰੇਸ਼ਨ ਤੇ ਅਸਥਾਈ ਵਿਦੇਸ਼ੀ ਕਾਮੇ ਨਹੀਂ, ਸਗੋਂ ਲਿਬਰਲ ਸਰਕਾਰ ਦੀਆਂ ਨੀਤੀਆਂ ਜ਼ਿੰਮੇਵਾਰ ਨੇ। ਉਹਨਾਂ ਆਖਿਆ ਕਿ ਇੱਕ ਦਹਾਕੇ ਪਹਿਲਾਂ ਤੱਕ ਜਦੋਂ ਲਿਬਰਲਾਂ ਦੀ ਸਰਕਾਰ ਨਹੀਂ ਸੀ ਤਾਂ ਇਮੀਗ੍ਰੇਸ਼ਨ ਬਹੁਤ ਵਧੀਆ ਸੀ। ਕੈਨੇਡੀਅਨ ਲੋਕ ਪ੍ਰਵਾਸੀਆਂ ਦਾ ਸਵਾਗਤ ਕਰਦੇ ਸਨ ਤੇ ਕੈਨੇਡਾ 'ਚ ਓਨੇ ਇਮੀਗ੍ਰੈਂਟ ਆਉਂਦੇ ਸਨ ਜਿੰਨੇ ਇਸ ਮੁਲਕ ਦੇ ਵਿੱਚ ਚੰਗੀ ਤਰ੍ਹਾਂ ਜਜ਼ਬ ਹੋ ਸਕਣ। ਸਾਰਿਆਂ ਨੂੰ ਕੰਮ ਮਿਲਦਾ ਸੀ, ਵੱਖ-ਵੱਖ ਪਿਛੋਕੜਾਂ ਦੇ ਲੋਕ ਪਿਆਰ ਤੇ ਸ਼ਾਂਤੀ ਦੇ ਨਾਲ ਇੱਕ ਦੂਜੇ ਨਾਲ ਰਹਿੰਦੇ ਸਨ, ਪਰ ਲਿਬਰਲਾਂ ਨੇ ਇਹ ਸਭ ਬਰਬਾਦ ਕਰ ਦਿੱਤਾ ਹੈ। ਪੋਲੀਏਵ ਨੇ ਕਿਹਾ ਹੈ ਕਿ ਲਿਬਰਲਾਂ ਨੇ ਘਰਾਂ ਦੀ ਗਿਣਤੀ ਨਾਲੋਂ ਤਿੰਨ ਗੁਣੇ ਲੋਕ ਬੁਲਾ ਲਏ ਨੇ, ਜਿਸ ਕਰਕੇ ਘਰਾਂ ਦੀ ਘਾਟ, ਵਿਦੇਸ਼ੀ ਕਾਮਿਆਂ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸ਼ੋਸ਼ਣ ਤੇ ਧੋਖਾਧੜੀ ਵਰਗੀਆਂ ਕਿੰਨੀਆਂ ਹੀ ਸਮੱਸਿਆਵਾਂ ਪੈਦਾ ਹੋ ਗਈਆਂ ਨੇ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਇਸ ਸਭ ਦੇ ਵਿੱਚ Immigrants ਜ਼ਿੰਮੇਵਾਰ ਨਹੀਂ ਹਨ, ਕਿਉਂਕਿ ਉਹ ਤਾਂ ਇੱਕ ਚੰਗੀ ਜ਼ਿੰਦਗੀ ਦੀ ਉਮੀਦ ਦੇ ਵਿੱਚ ਕੈਨੇਡਾ ਆਏ ਸਨ ਤੇ ਬਹੁਤੀ ਵਾਰੀ ਤਾਂ Immigrants ਹੀ ਲਿਬਰਲਾਂ ਦੀ ਮਾੜੀ ਇਮੀਗ੍ਰੇਸ਼ਨ ਨੀਤੀ ਕਰਕੇ ਸ਼ੋਸ਼ਣ ਦਾ ਪਾਤਰ ਬਣਦੇ ਨੇ।
These men and women back here, they know how to build homes. They know how to, ins-, to frame a house, to swing a hammer, to lay a foundation, to prepare the land. They know how to build homes. We have great home builders who know how to build homes. The only thing they need is permission.
But they can't get it because of slow bureaucracy and blocking things from going ahead. And so today, Conservatives, we're not just going to oppose Mark Carney and Liberal failures. We're not just going to hold them accountable for the Liberal immigration crisis, the Liberal cost of living crisis, the Liberal crime crisis, and the Liberal jobs crisis. We're actually going to propose solutions. As we go back to Parliament, we want Mark Carney and the Liberals to steal our best ideas so that we can reverse the damage that they have done.
ਕਾਬਿਲੇ ਗੌਰ ਹੈ ਕਿ ਕੁਝ ਦਿਨ ਪਹਿਲਾਂ ਵੀ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਲਿਬਰਲ ਸਰਕਾਰ ਨੂੰ ਜ਼ੋਰ ਦੇ ਕੇ ਗੱਲ ਕਹਿ ਚੁੱਕੇ ਨੇ ਤੇ ਮੰਗ ਕਰ ਚੁੱਕੇ ਨੇ ਕਿ ਟੈਂਪਰੇਰੀ ਫੋਰਨ ਵਰਕਰਜ਼ ਪ੍ਰੋਗਰਾਮ ਦੇ ਵਿੱਚ ਤਬਦੀਲੀਆਂ ਹੋਣੀਆਂ ਚਾਹੀਦੀਆਂ ਨੇ ਜਾਂ ਫਿਰ ਪ੍ਰੋਗਰਾਮ ਰੱਦ ਕਰ ਦਿੱਤਾ ਜਾਣਾ ਚਾਹੀਦਾ ਹੈ। ਹਾਲਾਂਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਇਹ ਗੱਲ ਕਹਿ ਚੁੱਕੇ ਨੇ ਕਿ ਟੈਂਪਰੇਰੀ ਫੋਰਨ ਵਰਕਰਜ਼ ਪ੍ਰੋਗਰਾਮ ਦੀ ਸਮੀਖਿਆ ਕੀਤੀ ਜਾ ਰਹੀ ਹੈ। ਪੀਅਰ ਪੋਲੀਏਵ ਲਗਾਤਾਰ ਹੀ ਫੈਡਰਲ ਸਰਕਾਰ ਨੂੰ ਪ੍ਰਵਾਸ ਦੇ ਉੱਤੇ ਘੇਰਦੇ ਜਾ ਰਹੇ ਨੇ, ਜਿਸ ਦੇ ਨਾਲ ਬਹੁਤ ਸਾਰੇ ਕੈਨੇਡੀਅਨਸ ਦੇ ਮਨ ਦੇ ਵਿੱਚ ਵੀ ਹੁਣ ਪ੍ਰਵਾਸੀਆਂ ਦੇ ਵਿਰੋਧੀ ਜਿਹੜੀ ਭਾਵਨਾ ਹੈ ਉਹ ਬਣਦੀ ਜਾ ਰਹੀ ਹੈ, ਆਉਂਦੀ ਜਾ ਰਹੀ ਹੈ, ਜਿਸ ਉੱਤੇ ਸਾਬਕਾ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਬਿਆਨ ਆਇਆ ਹੈ। ਤਾਂ ਸਾਬਕਾ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਆਖਿਆ ਕਿ ਪੀਅਰ ਪੋਲੀਏਵ ਇਮੀਗ੍ਰੈਂਟ ਵਿਰੋਧੀ ਭਾਵਨਾਵਾਂ ਨੂੰ ਭੜਕਾ ਰਹੇ ਨੇ, ਯਾਨੀ ਕਿ ਲੋਕਾਂ ਦੇ ਮਨ ਦੇ ਵਿੱਚ Immigrants ਨੂੰ ਲੈ ਕੇ ਗਲਤ ਭਾਵਨਾਵਾਂ ਫੈਲਾਈਆਂ ਜਾ ਰਹੀਆਂ ਨੇ। ਪੋਲੀਏਵ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਨੂੰ ਬੰਦ ਕਰਨ ਦੀ ਗੱਲ ਕਰ ਚੁੱਕੇ ਨੇ, ਜਿਸ ਤੋਂ ਬਾਅਦ ਮਾਰਕ ਮਿਲਰ ਦਾ ਤਰਕ ਆਇਆ। ਸਾਬਕਾ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਆਪਣੇ ਬਿਆਨਾਂ ਰਾਹੀਂ ਲੋਕਾਂ ਦੇ ਵਿੱਚ Immigrants ਵਿਰੁੱਧ ਭਾਵਨਾਵਾਂ ਨੂੰ ਹੋਰ ਵਧਾ ਰਹੇ ਨੇ। ਇਹ ਗੱਲ ਮਿਲਰ ਨੇ ਉਦੋਂ ਕਹੀ ਜਦੋਂ ਪੋਲੀਏਵ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਆਖਿਆ ਕਿ ਕੈਨੇਡਾ 'ਚ ਆਉਣ ਵਾਲਿਆਂ Immigrants ਦੀ ਵਧ ਰਹੀ ਗਿਣਤੀ ਕਾਰਨ ਨੌਜਵਾਨਾਂ ਨੂੰ ਨੌਕਰੀਆਂ ਤੇ ਘਰ ਨਹੀਂ ਮਿਲ ਰਹੇ। ਪੋਲੀਏਵ ਨੇ ਖਾਸ ਤੌਰ ਦੇ ਉੱਤੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਨੂੰ ਖਤਮ ਕਰਨ ਦੀ ਮੰਗ ਕੀਤੀ। ਉਹਨਾਂ ਨੇ ਦੋਸ਼ ਲਾਇਆ ਕਿ ਲਿਬਰਲ ਸਰਕਾਰ ਨੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਬਹੁਤ ਵਧੇਰੇ ਲੋਕਾਂ ਨੂੰ ਆਉਣ ਦਿੱਤਾ ਹੈ, ਜਿਸ ਕਰਕੇ ਰਿਹਾਇਸ਼ ਤੇ ਰੋਜ਼ਗਾਰ ਦੀ ਮੰਗ ਪੂਰੀ ਨਹੀਂ ਹੋ ਰਹੀ। ਇਸੇ ਦੇ ਜਵਾਬ ਵਿੱਚ ਮਾਰਕ ਮਿਲਰ ਨੇ ਐਡਮਿੰਟਨ 'ਚ ਲਿਬਰਲ ਕਾਕਸ ਦੀ ਮੀਟਿੰਗ ਦੇ ਦੌਰਾਨ ਆਖਿਆ ਕਿ ਇਹ ਪ੍ਰੋਗਰਾਮ ਮੁਕੰਮਲ ਰੂਪ ਦੇ ਵਿੱਚ ਬੰਦ ਕਰਨ ਦੀ ਲੋੜ ਨਹੀਂ, ਪਰ ਇਸ ਵਿੱਚ ਸਿੱਧੀਆਂ ਤਬਦੀਲੀਆਂ ਕਰਨ ਦੀ ਜ਼ਰੂਰਤ ਹੈ, ਜਿਵੇਂ ਕਿ ਪਰਮਿਟ ਫਰਾਡ ਯਾਨੀ ਕਿ ਜਾਲੀ ਕਾਗਜ਼ ਵਰਗੀਆਂ ਸਮੱਸਿਆਵਾਂ ਨੂੰ ਦੂਰ ਕਰਨਾ ਚਾਹੀਦਾ ਹੈ। ਉਹਨਾਂ ਨੇ ਦੱਸਿਆ ਹੈ ਕਿ ਸਰਕਾਰ ਅਸਥਾਈ ਰੈਜ਼ੀਡੈਂਟਸ ਦੀ ਗਿਣਤੀ ਨੂੰ ਦੋ ਹਜ਼ਾਰ ਸਤਾਈ ਤੱਕ ਪੰਜ ਫੀਸਦੀ ਤੱਕ ਲਿਆਉਣ ਦੀ ਯੋਜਨਾ ਬਣਾ ਰਹੀ ਹੈ, ਜੋ ਅੱਜਕੱਲ੍ਹ ਲਗਭਗ ਕੁੱਲ ਆਬਾਦੀ ਦੇ ਸੱਤ ਫੀਸਦੀ ਦੇ ਲਾਗੇ ਬੰਨੇ ਹੈ।
I, I think probably is in part being badly run. I, I've heard the statements by Pierre Poilievre. If he wants to continue to say the same dumb things he's been saying for twenty years, he can be my guest that the, the program shouldn't be scrapped. It definitely needs to be fixed. Uh, it has problems. So there's wide L M I A fraud in the program that continues to need to be fixed. We've started to reduce the overall numbers. We also have to have a conversation, I think, with industry that has gotten addicted to temporary work in Canada, and have a conversation as to whether that is actually depressing wages, which is important, and preventing innovation. Um, The fact that this country's gotten addicted to temporary foreign workers is a challenge. Bringing the number of temporary residents down from seven to five percent is gonna be a challenge in the next two years, but I think we can, I think we can meet it. But I think we have to talk clearly, or at least understand clearly what we're actually talking about. The program is comprised of, or at least temporary residents are comprised forty percent of international students, forty percent of, um, uh, international mobility program, really important for the economy, and ten percent of sort of a low wage stream agricultural, uh, program, all with different purposes and objectives. And you can't just scrap them and, uh, and come out and fire off media sound bites that will rally up anti-immigrant sen- sentiments. We, we need immigration, whether we like it or not, in this country, but I think we can have a reasonable conversation about it. And frankly, when you have premiers coming out and saying substantially the same thing, it's, it's unproductive. Um, premiers, whether particularly in Ontario and B C, have uh, shot up the number of international students that are working in programs or in industries that aren't commensurate with the degrees that those kids have gotten, and that's a problem. Uh, and, and for example, in British Columbia, the designated learning institutions, which are entirely under the jurisdiction of the province of British Columbia, um, a number of them could be shut down entirely by that same premier. So, um, you know, the fact that fifty percent of those programs are and institutions are in Surrey is, is an issue, and I think people are reacting rightly to the fact that um, in some cases we haven't been as judicious as we should be uh, about who comes to this country and who is not allowed to come to this country. It's not a right to come into Canada.
ਉਧਰ ਇਸ ਮਾਮਲੇ 'ਚ ਹੋਰ ਪ੍ਰੀਮੀਅਰਸ ਦੀ ਵੀ ਰਾਏ ਆਈ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਆਖਿਆ ਕਿ ਜਾਂ ਤਾਂ ਪ੍ਰੋਗਰਾਮ ਖਤਮ ਕੀਤਾ ਜਾਵੇ ਜਾਂ ਫਿਰ ਇਸ 'ਚ ਵੱਡਾ ਸੁਧਾਰ ਕੀਤਾ ਜਾਣਾ ਚਾਹੀਦਾ ਹੈ। ਦੂਜੇ ਪਾਸੇ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ ਨੌਜਵਾਨਾਂ ਨੂੰ ਨੌਕਰੀ ਲੱਭਣ ਦੀ ਹੋਰ ਜ਼ਿਆਦਾ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੇ ਉਧਰ ਇਜ਼ਰਾਈਲ ਦਾ ਕਤਰ ਦੇ ਉੱਤੇ ਹਮਲਾ, ਹਮਲੇ ਦੀਆਂ ਬਹੁਤ ਸਾਰੀਆਂ ਵੀਡੀਓਜ਼ ਤੇ ਫੋਟੋਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਤੇ ਹੁਣ ਇਸ ਹਮਲੇ ਤੋਂ ਬਾਅਦ ਕੈਨੇਡੀਅਨ ਵਿਦੇਸ਼ ਮੰਤਰੀ ਅਨੀਤਾ ਆਨੰਦ ਦਾ ਬਿਆਨ ਆਇਆ ਹੈ। ਵਿਦੇਸ਼ ਮੰਤਰੀ ਨੇ ਆਖਿਆ ਕਿ ਕਤਰ ਹਮਲੇ ਤੋਂ ਬਾਅਦ ਕੈਨੇਡਾ ਇਜ਼ਰਾਈਲ ਦੇ ਨਾਲ ਆਪਣੇ ਸੰਬੰਧਾਂ ਦਾ ਮੁਲਾਂਕਣ ਕਰ ਰਿਹਾ ਹੈ। ਉਧਰ ਯੂਰਪੀਅਨ ਕਮਿਸ਼ਨ ਦੇ ਮੁਖੀ ਦੀਆਂ ਪਾਬੰਦੀਆਂ, ਅੰਸ਼ਕ ਵਪਾਰ ਮੁਅੱਤਲੀ ਦੀ ਮੰਗ ਕਰਨ ਦੀ ਵੀ ਯੋਜਨਾ ਬਣਾਈ ਜਾ ਰਹੀ ਹੈ। ਕੈਨੇਡਾ ਦੇ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਆਖਿਆ ਕਿ ਫੈਡਰਲ ਸਰਕਾਰ ਕਤਰ 'ਚ ਇਜ਼ਰਾਈਲ ਦੇ ਹਮਲੇ ਦੇ ਮੱਦੇਨਜ਼ਰ ਇਜ਼ਰਾਈਲ ਦੇ ਨਾਲ ਆਪਣੇ ਸੰਬੰਧਾਂ ਦਾ ਮੁਲਾਂਕਣ ਕਰ ਰਿਹਾ ਹੈ, ਪਰ ਇਸ ਮੁਲਾਂਕਣ 'ਚ ਕੀ ਸ਼ਾਮਲ ਹੈ, ਇਸ ਬਾਰੇ ਵੇਰਵੇ ਨਹੀਂ ਦਿੱਤੇ। ਅਨੀਤਾ ਆਨੰਦ ਨੇ ਐਡਮਿੰਟਨ 'ਚ ਲਿਬਰਲ ਕਾਕਸ ਬੈਠਕ ਦੇ ਦੌਰਾਨ ਪੱਤਰਕਾਰਾਂ ਨੂੰ ਆਖਿਆ ਕਿ ਅਸੀਂ ਇਜ਼ਰਾਈਲ ਦੇ ਨਾਲ ਸੰਬੰਧਾਂ ਦਾ ਮੁਲਾਂਕਣ ਕਰ ਰਹੇ ਹਾਂ। ਬੇਸ਼ੱਕ ਕੱਲ੍ਹ ਕਤਰ ਤੇ ਹਮਲਾ ਅਸਵੀਕਾਰਨਯੋਗ ਸੀ। ਇਹ ਕਤਰ ਦੇ ਹਵਾਈ ਖੇਤਰ ਦੀ ਉਲੰਘਣਾ ਸੀ। ਉਸ ਸਮੇਂ ਕਤਰ 'ਚ ਮੌਤਾਂ ਹੋਈਆਂ ਜਦੋਂ ਕਤਰ ਸ਼ਾਂਤੀ ਲਿਆਉਣ ਦੇ ਵਿੱਚ ਮਦਦ ਕਰ ਰਿਹਾ ਸੀ ਅਤੇ ਕੋਸ਼ਿਸ਼ ਕਰ ਰਿਹਾ ਸੀ।
ਅਨੀਤਾ ਆਨੰਦ ਨੇ ਆਖਿਆ ਹੈ ਕਿ ਕੈਨੇਡਾ ਦੀ ਮੁੱਖ ਚਿੰਤਾ ਮਿਡਲ ਈਸਟ ਦੇ ਵਿੱਚ ਸ਼ਾਂਤੀ ਲਿਆਉਣ ਤੇ ਗਾਜ਼ਾ ਦੀ ਮਨੁੱਖੀ ਹਾਲਤ ਨੂੰ ਸੁਧਾਰਨ 'ਚ ਹੈ। ਇਸ ਮਾਮਲੇ 'ਚ ਯੂਰਪੀ ਯੂਨੀਅਨ ਦੀ ਮੁਖੀ ਉਰਸੂਲਾ ਵੌਨ ਡੇਰ ਲੀਐਨ ਨੇ ਇਜ਼ਰਾਈਲ ਦੇ ਖਿਲਾਫ ਪਾਬੰਦੀਆਂ ਅਤੇ ਵਪਾਰਕ ਰਿਸ਼ਤਿਆਂ 'ਚ ਰੋਕ ਲਾਉਣ ਦੀ ਪੇਸ਼ਕਸ਼ ਕੀਤੀ ਹੈ। ਜਦੋਂ ਆਨੰਦ ਤੋਂ ਪੁੱਛਿਆ ਗਿਆ ਕਿ ਕੀ ਕੈਨੇਡਾ ਵੀ ਇਹਨਾਂ ਵਰਗੇ ਕਦਮ ਚੁੱਕੇਗਾ, ਤਾਂ ਉਹਨਾਂ ਨੇ ਸਿੱਧਾ ਜਵਾਬ ਨਹੀਂ ਦਿੱਤਾ, ਪਰ ਇਹ ਆਖਿਆ ਕਿ ਸਥਿਤੀ ਤੇ ਨਜ਼ਰ ਰੱਖੀ ਜਾ ਰਹੀ ਹੈ। ਉਹਨਾਂ ਦੇ ਦਫ਼ਤਰ ਵੱਲੋਂ ਬਾਅਦ 'ਚ ਆਖਿਆ ਗਿਆ ਹੈ ਕਿ ਮੰਤਰੀ ਦੇ ਬਿਆਨ ਦਾ ਮਤਲਬ ਇਹ ਸੀ ਕਿ ਸਰਕਾਰ ਹਮੇਸ਼ਾ ਹਾਲਾਤ ਦੀ ਸਮੀਖਿਆ ਕਰਦੀ ਰਹਿੰਦੀ ਹੈ ਤੇ ਦੇਖ ਰਹੀ ਹੈ ਕਿ ਗਾਜ਼ਾ 'ਚ ਜੰਗਬੰਦੀ, ਮਨੁੱਖੀ ਮਦਦ ਦੇ ਆਜ਼ਾਦ ਆਵਾਗੌਣ ਤੇ ਬੰਦੀਆਂ ਦੀ ਰਿਹਾਈ ਲਈ ਹੋਰ ਕੀ ਕੀਤਾ ਜਾ ਸਕਦਾ ਹੈ। ਇਜ਼ਰਾਈਲ ਨੇ ਕਤਰ ਦੇ ਵਿੱਚ ਹਮਾਸ ਦੇ ਹੈੱਡਕੁਆਰਟਰ ਤੇ ਹਮਲਾ ਕੀਤਾ ਸੀ, ਜਿਸ 'ਚ ਹਮਾਸ ਦੇ ਪੰਜ ਅਹੁਦੇਦਾਰ ਮਾਰੇ ਗਏ। ਇਹ ਹਮਲਾ ਉਸ ਸਮੇਂ ਹੋਇਆ ਜਦੋਂ ਹਮਾਸ ਦੇ ਲੀਡਰ ਇੱਕ ਅਮਰੀਕੀ ਜੰਗਬੰਦੀ ਪੇਸ਼ਕਸ਼ ਤੇ ਵਿਚਾਰ ਕਰ ਰਹੇ ਸਨ। ਇਸ ਹਮਲੇ ਦੀ ਪੱਛਮੀ ਮੁਲਕਾਂ ਦੇ ਵੱਲੋਂ ਚਾਰੇ ਪਾਸੋਂ ਨਿੰਦਾ ਹੋਈ ਹੈ, ਕਿਉਂਕਿ ਕਤਰ ਹਮਾਸ ਅਤੇ ਇਜ਼ਰਾਈਲ ਵਿਚਾਲੇ ਵਿਚੋਲਗੀ ਕਰਦਾ ਆ ਰਿਹਾ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਵੀ ਹਮਲੇ ਦੀ ਨਿੰਦਾ ਕਰਦਿਆਂ ਆਖਿਆ ਕਿ ਇਹ ਹਿੰਸਾ ਦਾ ਅਸਹਿਣਸ਼ੀਲ ਵਿਸਤਾਰ ਹੈ ਤੇ ਕਤਰ ਦੀ ਖੁਦਮੁਖਤਿਆਰੀ ਦੀ ਉਲੰਘਣਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੀ ਇਸ ਹਮਲੇ ਤੋਂ ਖੁਦ ਨੂੰ ਦੂਰ ਕਰ ਲਿਆ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਇਜ਼ਰਾਈਲ ਦੇ ਵੱਡੇ ਸਮਰਥਕ ਮੰਨੇ ਜਾਂਦੇ ਸਨ। ਉਹਨਾਂ ਆਖਿਆ ਹੈ ਕਿ ਇਹ ਫੈਸਲਾ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇ ਕੀਤਾ ਸੀ, ਨਾ ਕਿ ਟਰੰਪ ਨੇ। ਉਹਨਾਂ ਇਹ ਤੱਕ ਕਹਿ ਦਿੱਤਾ ਹੈ ਕਿ ਇੱਕ ਅਜਿਹੇ ਦੇਸ਼ ਤੇ ਹਮਲਾ ਕਰਨਾ ਨਾ ਤਾਂ ਇਜ਼ਰਾਈਲ ਤੇ ਅਤੇ ਨਾ ਹੀ ਅਮਰੀਕਾ ਦੇ ਹਿੱਤ ਦੇ ਵਿੱਚ ਹੈ, ਔਰ ਉਹ ਵੀ ਅਜਿਹਾ ਦੇਸ਼ ਜੋ ਅਮਰੀਕਾ ਦਾ ਮਿੱਤਰ ਹੈ ਤੇ ਸ਼ਾਂਤੀ ਲਈ ਕੋਸ਼ਿਸ਼ਾਂ ਕਰ ਰਿਹਾ ਹੈ। ਗਾਜ਼ਾ ਦੇ ਵਿੱਚ ਚੱਲ ਰਹੀ ਲੜਾਈ ਨੇ ਪਹਿਲਾਂ ਹੀ ਇਜ਼ਰਾਈਲ ਨੂੰ ਅੰਤਰਰਾਸ਼ਟਰੀ ਪੱਧਰ ਤੇ ਇਕੱਲਾ ਕਰ ਦਿੱਤਾ ਹੈ। ਪੱਛਮੀ ਮਿੱਤਰ ਦੇਸ਼ ਲਗਾਤਾਰ ਯੁੱਧ ਰੋਕਣ ਅਤੇ ਗਾਜ਼ਾ ਦੇ ਵਿੱਚ ਮਨੁੱਖੀ ਮਦਦ ਪਹੁੰਚਾਉਣ ਦੀ ਮੰਗ ਕਰ ਰਹੇ ਨੇ। ਇੱਥੋਂ ਤੱਕ ਕਿ ਕੁਝ ਹਿੱਸਿਆਂ ਦੇ ਵਿੱਚ ਅਕਾਲ ਪਿਆ ਹੋਇਆ ਹੈ। ਕਤਰ 'ਚ ਹੋਇਆ ਹਮਲਾ ਹਮਾਸ ਖਿਲਾਫ ਇਜ਼ਰਾਈਲ ਦੀ ਲੜਾਈ ਨੂੰ ਹੋਰ ਵੀ ਵਧਾਉਂਦਾ ਹੈ। ਇਹ ਲੜਾਈ ਹਮਾਸ ਵੱਲੋਂ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਹੋਏ ਹਮਲੇ ਤੋਂ ਬਾਅਦ ਸ਼ੁਰੂ ਹੋਈ ਸੀ, ਜਿਸ 'ਚ ਬਾਰਾਂ ਸੌ ਲੋਕ ਮਾਰੇ ਗਏ ਸਨ ਅਤੇ ਢਾਈ ਸੌ ਤੋਂ ਵੱਧ ਲੋਕਾਂ ਨੂੰ ਬੰਦੀ ਬਣਾਇਆ ਗਿਆ ਸੀ। ਇਸ ਦੇ ਜਵਾਬ 'ਚ ਇਜ਼ਰਾਈਲ ਨੇ ਗਾਜ਼ਾ ਤੇ ਫੌਜੀ ਕਾਰਵਾਈ ਕੀਤੀ ਹੈ, ਜਿਸ 'ਚ ਹੁਣ ਤੱਕ ਸੱਠ ਹਜ਼ਾਰ ਤੋਂ ਵੱਧ ਲੋਕ ਮਾਰੇ ਜਾ ਚੁੱਕੇ ਨੇ। ਇਜ਼ਰਾਈਲ ਅਤੇ ਫਲਸਤੀਨ ਦੇ ਮਾਮਲੇ ਤੇ ਯੂਰਪੀ ਯੂਨੀਅਨ ਦੇ ਸਤਾਈ ਦੇਸ਼ ਇਕਜੁੱਟ ਨਹੀਂ ਹਨ ਅਤੇ ਪੱਕਾ ਨਹੀਂ ਹੈ ਕਿ ਪਾਬੰਦੀਆਂ ਵਾਲੀ ਪੇਸ਼ਕਸ਼ ਨੂੰ ਸਾਰਿਆਂ ਦਾ ਸਮਰਥਨ ਮਿਲੇਗਾ ਜਾਂ ਨਹੀਂ। ਇਸ ਦੇ ਨਾਲ-ਨਾਲ ਕੈਨੇਡਾ ਸਣੇ ਕਈ ਹੋਰ ਦੇਸ਼ਾਂ ਨੇ ਇਸ ਮਹੀਨੇ ਸੰਯੁਕਤ ਰਾਸ਼ਟਰ ਦੀ ਜਨਰਲ ਅਸੈਂਬਲੀ 'ਚ ਫਲਸਤੀਨ ਨੂੰ ਅਧਿਕਾਰਕ ਤੌਰ ਤੇ ਵੱਖਰੇ ਦੇਸ਼ ਦੇ ਰੂਪ 'ਚ ਮਾਨਤਾ ਦੇਣ ਦੀ ਯੋਜਨਾ ਬਣਾ ਲਈ ਹੈ। ਤੇ ਦੂਜੇ ਪਾਸੇ ਚੀਨ ਦੇ ਵਿੱਚ ਬਣੇ ਇਲੈਕਟ੍ਰਿਕ ਵਾਹਨਾਂ ਤੇ ਟੈਰਿਫਾਂ 'ਚ ਨਰਮੀ ਲਿਆਉਣ ਦੇ ਉੱਤੇ ਕੈਨੇਡਾ ਦੇ ਵੱਲੋਂ ਵਿਚਾਰ ਵਟਾਂਦਰੇ ਕੀਤੇ ਜਾ ਰਹੇ ਨੇ। ਵਫਦ ਕੈਨੇਡਾ ਦਾ ਇੱਕ ਚਾਈਨਾ ਪਹੁੰਚਿਆ ਹੋਇਆ ਹੈ ਤੇ ਖੇਤੀਬਾੜੀ ਮੰਤਰੀ ਦਾ ਕਹਿਣਾ ਹੈ ਕਿ ਕੋਈ ਵੀ ਫੈਸਲਾ ਕਰਦੇ ਹੋਏ ਹੋਰ ਉਦਯੋਗਾਂ ਤੇ ਖੇਤਰਾਂ ਤੇ ਪੈਣ ਵਾਲੇ ਅਸਰਾਂ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਪਵੇਗਾ। ਕੈਨੇਡਾ ਦੇ ਖੇਤੀਬਾੜੀ ਮੰਤਰੀ ਹੀਥ ਮੈਕਡੋਨਲਡ ਨੇ ਵਿਨੀਪੈਗ 'ਚ ਬੋਲਦਿਆਂ ਦੱਸਿਆ ਹੈ ਕਿ ਚੀਨ ਤੋਂ ਆਉਣ ਵਾਲੀਆਂ ਇਲੈਕਟ੍ਰਿਕ ਗੱਡੀਆਂ ਤੇ ਲਾਏ ਟੈਰਿਫ ਹਟਾਉਣ ਜਾਂ ਘਟਾਉਣ ਬਾਰੇ ਵਿਚਾਰ ਕੀਤਾ ਜਾ ਰਿਹਾ ਹੈ, ਪਰ ਕੋਈ ਵੀ ਫੈਸਲਾ ਕਰਦਿਆਂ ਹੋਇਆਂ ਇਸ ਦੇ ਹੋਰ ਉਦਯੋਗਾਂ ਤੇ ਖੇਤਰਾਂ ਤੇ ਪੈਣ ਵਾਲੇ ਅਸਰਾਂ ਨੂੰ ਧਿਆਨ 'ਚ ਰੱਖਿਆ ਜਾਵੇਗਾ। ਪਿਛਲੇ ਸਾਲ ਕੈਨੇਡਾ ਨੇ ਅਮਰੀਕਾ ਦੇ ਰਸਤੇ ਤੇ ਚੱਲਦੇ ਹੋਏ ਚੀਨੀ ਈਵੀਜ਼ ਤੇ ਸੌ ਫੀਸਦੀ ਟੈਰਿਫ ਲਾਇਆ ਸੀ। ਇਸ ਦੇ ਨਾਲ ਹੀ ਇਹ ਵੀ ਆਖਿਆ ਸੀ ਕਿ ਇੱਕ ਸਾਲ ਦੇ ਅੰਦਰ ਇਸ ਟੈਰਿਫ ਦੀ ਸਮੀਖਿਆ ਕੀਤੀ ਜਾਵੇਗੀ।
ਇਸ ਦੇ ਜਵਾਬ ਵਜੋਂ ਚੀਨ ਨੇ ਕੈਨੇਡਾ ਦੀ ਕੈਨੋਲਾ ਉਤਪਾਦ ਤੇ ਟੈਰਿਫ ਲਗਾ ਦਿੱਤੇ, ਜਿਸ ਨੂੰ ਵੱਡੇ ਪੱਧਰ ਤੇ ਬਦਲਾ ਲਊ ਕਾਰਵਾਈ ਮੰਨਿਆ ਗਿਆ ਹੈ। ਇਹ ਟੈਰਿਫ ਕੈਨੇਡਾ ਦੇ ਕੈਨੋਲਾ ਕਿਸਾਨਾਂ ਦੇ ਲਈ ਨੁਕਸਾਨਦੇਹ ਸਾਬਿਤ ਹੋਏ ਨੇ। ਸਸਕੇਚੁਆਨ ਦੇ ਪ੍ਰੀਮੀਅਰ ਸਕਾਟ ਮੋ ਇਸ ਸਮੇਂ ਚੀਨ ਦੇ ਵਿੱਚ ਨੇ ਤੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਫੈਡਰਲ ਸਰਕਾਰ ਨੂੰ ਕਿਹਾ ਕਿ ਚੀਨੀ ਈਵੀਜ਼ ਤੇ ਲਾਏ ਟੈਰਿਫ ਹਟਾਏ ਜਾਣ। ਜਦੋਂ ਪੁੱਛਿਆ ਗਿਆ ਕਿ ਕੀ ਕੈਨੇਡਾ ਅਜਿਹਾ ਕਰ ਸਕਦਾ ਹੈ, ਤਾਂ ਮੈਕਡੋਨਲਡ ਨੇ ਕਿਹਾ ਕਿ ਇਹ ਨਿਸ਼ਚਿਤ ਤੌਰ ਤੇ ਕੁਝ ਅਜਿਹਾ ਹੈ ਜਿਸ ਤੇ ਅਸੀਂ ਵਿਚਾਰ ਕਰ ਰਹੇ ਹਾਂ, ਪਰ ਉਹਨਾਂ ਕਿਹਾ ਕਿ ਹੋਰ ਵਪਾਰਕ ਚਿੰਤਾਵਾਂ ਨੂੰ ਧਿਆਨ 'ਚ ਰੱਖਿਆ ਜਾ ਰਿਹਾ ਹੈ। ਮੈਕਡੋਨਲਡ ਨੇ ਉਚੇਚੇ ਤੌਰ ਤੇ ਅਮਰੀਕਾ ਦਾ ਜ਼ਿਕਰ ਨਹੀਂ ਕੀਤਾ, ਜੋ ਕੈਨੇਡੀਅਨ ਕੈਨੋਲਾ ਦਾ ਇੱਕ ਵੱਡਾ ਆਯਾਤਕ ਵੀ ਹੈ ਅਤੇ ਚੀਨੀ ਈਵੀ ਤੇ ਟੈਰਿਫ ਲਗਾਉਣ ਵਾਲਾ ਪਹਿਲਾ ਦੇਸ਼ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਇਹ ਨਹੀਂ ਪਤਾ ਕਿ ਚੀਨ ਦੀ ਸਰਕਾਰ ਅਸਲ 'ਚ ਕੀ ਚਾਹੁੰਦੀ ਹੈ, ਇਸ ਲਈ ਕੋਈ ਅਣਸੋਚਿਆ ਫੈਸਲਾ ਲੈਣਾ ਉਚਿਤ ਨਹੀਂ ਹੈ।
Well, I think it, thank you for the question. I think uh, we haven't been debriefed uh, as of uh, today, obviously. Um, but uh, Premier Scott Moe and the Parliamentary uh, Secretary to the Prime Minister are there meeting with officials, and uh, it's uh, it's part of, part of the process is uh, reestablishing uh, those ties and those friendships uh, uh, front and center uh, for the Chinese government, and uh, a big part of that. But I will likely be debriefed in the next couple of days in Edmonton. Uh, there's been some announcements here in the past week by the Prime Minister relevant to uh, support. But first and foremost, we fully understand that the, we want the market open. That's, that's number one. It's number one among producers, uh, and that's what we're going to work towards. And uh, look, we're going to do it and take this day by day. It's a very uh, fragile situation that we find ourselves in um, with the Chinese, but uh, having Premier Moe uh, in China and uh, officials engaging uh, at the highest level is, is important to get this resolved as quickly as possible.
ਉਧਰ ਮੈਨੀਟੋਬਾ ਦੇ ਖੇਤਰੀ ਮੰਤਰੀ ਰੌਨ ਕੋਸਟੀਸ਼ਨ ਨੇ ਆਖਿਆ ਕਿ ਈਵੀ ਟੈਰਿਫ 'ਚ ਕੋਈ ਵੀ ਤਬਦੀਲੀ ਕਰਨ ਤੋਂ ਪਹਿਲਾਂ ਸਾਰੀਆਂ ਸੂਬਾਈ ਸਰਕਾਰਾਂ ਨਾਲ ਵਿਚਾਰ ਵਟਾਂਦਰਾ ਹੋਣਾ ਚਾਹੀਦਾ ਹੈ। ਸੰਘੀ ਖੇਤੀਬਾੜੀ ਮੰਤਰੀ ਮੈਕਡੋਨਲਡ ਦਾ ਕਹਿਣਾ ਹੈ ਕਿ ਉਹਨਾਂ ਨੂੰ ਹਜੇ ਚੀਨ ਜਾਣ ਵਾਲੇ ਕੈਨੇਡੀਅਨ ਵਫਦ ਬਾਰੇ ਬਰੀਫ ਨਹੀਂ ਕੀਤਾ ਗਿਆ। ਪ੍ਰਧਾਨ ਮੰਤਰੀ ਦੇ ਸੰਸਦੀ ਸਕੱਤਰ ਕੋਰੀ ਬਲੋਇਸ ਵੀ ਮੋ ਦੇ ਨਾਲ ਵਪਾਰਕ ਯਾਤਰਾ ਤੇ ਨੇ। ਮੰਤਰੀਆਂ ਨੇ ਮੈਨੀਟੋਬਾ 'ਚ ਕਿਸਾਨਾਂ ਦੇ ਨਾਲ ਮਿਲ ਕੇ ਖੇਤਾਂ ਦਾ ਦੌਰਾ ਕੀਤਾ ਤੇ ਕਿਸਾਨਾਂ ਨੇ ਦੱਸਿਆ ਕਿ ਕਨੋਲਾ ਤੇ ਲੱਗੇ ਚੀਨੀ ਟੈਰਿਫ ਉਹਨਾਂ ਦੀ ਆਮਦਨ ਤੇ ਗੰਭੀਰ ਅਸਰ ਪਾ ਰਹੇ ਨੇ। ਕੈਨੇਡੀਅਨ ਚੈਂਬਰ ਆਫ ਕਾਮਰਸ ਦੇ ਅਨੁਸਾਰ ਕੈਨੇਡਾ ਦੀ ਕੈਨੋਲਾ ਇੰਡਸਟਰੀ ਦੋ ਲੱਖ ਨੌਕਰੀਆਂ ਅਤੇ ਤਰਤਾਲੀ ਬਿਲੀਅਨ ਡਾਲਰ ਦੀ ਅਰਥ ਵਿਵਸਥਾ ਲਈ ਅਹਿਮ ਮੰਨੀ ਜਾਂਦੀ ਹੈ। ਪਿਛਲੇ ਹਫ਼ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕੈਨੋਲਾ ਉਦਯੋਗ ਦੇ ਲਈ ਤਿੰਨ ਸੌ ਸੱਤਰ ਮਿਲੀਅਨ ਡਾਲਰ ਦੀ ਉਤਪਾਦਨ ਪ੍ਰੋਤਸਾਹਨ ਰਾਸ਼ੀ ਦਾ ਐਲਾਨ ਕੀਤਾ, ਪਰ ਕੈਨੇਡੀਅਨ ਕੈਨੋਲਾ ਗਰੋਅਰਜ਼ ਐਸੋਸੀਏਸ਼ਨ ਨੇ ਕਿਹਾ ਕਿ ਇਹ ਮਦਦ ਕਾਫੀ ਨਹੀਂ ਹੈ ਤੇ ਨਿਰਯਾਤਕਾਰਾਂ ਤੇ ਉਤਪਾਦਕਾਂ ਨੂੰ ਹੋਏ ਨੁਕਸਾਨ ਦੀ ਪੂਰੀ ਭਰਪਾਈ ਨਹੀਂ ਕਰਦੀ। ਮੰਤਰੀ ਮੈਕਡੋਨਲਡ ਮੁਤਾਬਿਕ ਸਰਕਾਰ ਦੀ ਮੁੱਖ ਕੋਸ਼ਿਸ਼ ਚੀਨ ਦੇ ਨਾਲ ਵਪਾਰ ਮੁੜ ਖੋਲ੍ਹਣ ਦੀ ਹੈ ਤੇ ਜੇ ਲੋੜ ਪਈ ਤਾਂ ਹੋਰ ਮਦਦ ਵੀ ਦਿੱਤੀ ਜਾ ਸਕਦੀ ਹੈ।
ਦੂਜੇ ਬੰਨੇ ਐਡਮਿੰਟਨ ਦੇ ਵਿੱਚ ਨੈਸ਼ਨਲ ਲਿਬਰਲ ਕਾਕਸ ਦੀ ਮੀਟਿੰਗ ਦੇ ਦੌਰਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਹੈ। ਪ੍ਰਧਾਨ ਮੰਤਰੀ ਪੰਦਰਾਂ ਸਤੰਬਰ ਨੂੰ ਮੁੜ ਸ਼ੁਰੂ ਹੋਣ ਵਾਲੀ ਸੰਸਦ ਦੀ ਵਾਪਸੀ ਦੇ ਲਈ ਆਪਣੀ ਸਰਕਾਰ ਦੀਆਂ ਤਰਜੀਹਾਂ ਬਾਰੇ ਦੱਸ ਰਹੇ ਸੀਗੇ। ਕਾਰਨੀ ਅਕਤੂਬਰ ਦੇ ਵਿੱਚ ਆਉਣ ਵਾਲੇ ਸੰਘੀ ਬਜਟ ਤੇ ਵੀ ਕਮੈਂਟ ਕਰ ਰਹੇ ਸੀਗੇ, ਜਿੱਥੇ ਘੱਟ ਗਿਣਤੀ ਲਿਬਰਲ ਸਰਕਾਰ ਦੇ ਵੱਲੋਂ ਜਨਤਕ ਖਰਚਿਆਂ ਨੂੰ ਘਟਾਉਣ ਦੀ ਉਮੀਦ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹ ਵੀ ਖੁਲਾਸਾ ਕੀਤਾ ਹੈ ਕਿ ਸਰਕਾਰ ਵੱਡੇ ਰਾਸ਼ਟਰੀ ਪ੍ਰੋਜੈਕਟਾਂ ਦੇ ਪਹਿਲੇ ਗਰੁੱਪ ਦਾ ਐਲਾਨ ਕਰੇਗੀ, ਜਿਨ੍ਹਾਂ ਨੂੰ ਬਿਲਡਿੰਗ ਕੈਨੇਡਾ ਐਕਟ ਦੇ ਤਹਿਤ ਪ੍ਰਵਾਨਗੀ ਲਈ ਤੇਜ਼ੀ ਦੇ ਨਾਲ ਅੱਗੇ ਵਧਾਇਆ ਜਾਵੇਗਾ।
The spring session of Parliament was all about action. The swearing in of our cabinet was among the fastest following election ever. The beginning of the new Parliament was the most rapid in Canadian history. We did not waste time. On day one, day one, our government canceled the consumer carbon tax because it was divisive. We brought down the price of gas for all Canadians. We cut taxes to reduce the cost of housing for first-time homebuyers, immediately making the goal of home ownership a reality for more Canadians, especially young Canadians just starting out. This fall, we'll bring this approach more broadly in a new trade diversification strategy. Thank you, Manny, for leading that. A new trade diversification strategy to strengthen our existing relationships and open new markets for Canadian businesses, particularly in Asia. It's our first mission. Our second mission is really to build that one Canadian economy turbocharged by major nation-building projects that connect our regions, that diversify our products, that build new markets and create those hundreds of thousands of high-paying careers for our workers from the trades to technology.
ਜ਼ਿਕਰ ਕਰਦੇ ਹਾਂ ਓਂਟਾਰੀਓ ਤੋਂ। ਓਂਟਾਰੀਓ ਭਰ ਦੇ ਵਿੱਚ ਦਸ ਹਜ਼ਾਰ ਤੋਂ ਵੱਧ ਕਾਲਜ ਸਹਾਇਤਾ ਕਰਮਚਾਰੀ ਹੜਤਾਲ ਤੇ ਜਾ ਚੁੱਕੇ ਨੇ। ਜੂਨ ਤੋਂ ਕਰਮਚਾਰੀ ਹੋਰ ਫੰਡਿੰਗ ਤੇ ਨੌਕਰੀ ਦੀ ਸੁਰੱਖਿਆ ਦੇ ਲਈ ਮਾਲਕਾਂ ਦੇ ਨਾਲ ਗੱਲਬਾਤ ਕਰ ਰਹੇ ਸਨ ਤੇ ਯੂਨੀਅਨ ਦਾ ਕਹਿਣਾ ਹੈ ਕਿ ਓਂਟਾਰੀਓ ਦੇ ਚੌਵੀ ਪਬਲਿਕ ਕਾਲਜਾਂ ਦੇ ਦਸ ਹਜ਼ਾਰ ਤੋਂ ਵੱਧ ਫੁੱਲ ਟਾਈਮ ਸਹਾਇਤਾ ਕਰਮਚਾਰੀ ਨੌਕਰੀ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਹੜਤਾਲ ਤੇ ਚਲੇ ਗਏ ਨੇ। ਇੱਥੇ ਹੀ Ontario Public Service Employees Union ਦੀ ਸਹਾਇਤਾ ਸਟਾਫ ਸੌਦੇਬਾਜ਼ੀ ਟੀਮ ਦਾ ਕਹਿਣਾ ਹੈ ਕਿ ਕਾਲਜ ਮਾਲਕ ਕੌਂਸਲ ਬੁੱਧਵਾਰ ਸ਼ਾਮ ਚਾਰ ਵਜੇ ਤੋਂ ਬਾਅਦ ਜਵਾਬ ਦੇਣ ਵਾਸਤੇ ਅਸਫਲ ਰਹਿਣ ਤੋਂ ਬਾਅਦ ਗੱਲਬਾਤ ਦੀ ਟੇਬਲ ਤੋਂ ਦੂਰ ਚਲੀ ਗਈ। ਗੱਲਬਾਤ ਹੋਈ ਨਹੀਂ, ਗੱਲਬਾਤ ਰੁਕ ਗਈ ਤੇ ਫਿਰ ਅੰਤ ਦੇ ਵਿੱਚ ਹੜਤਾਲ ਸ਼ੁਰੂ ਕਰਨੀ ਪਈ। ਯੂਨੀਅਨ ਦਾ ਕਹਿਣਾ ਹੈ ਕਿ ਨੌਕਰੀ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਕੋਸ਼ਿਸ਼ 'ਚ ਓਂਟਾਰੀਓ ਦੇ ਚੌਵੀ ਪਬਲਿਕ ਕਾਲਜਾਂ ਦੇ ਦਸ ਹਜ਼ਾਰ ਤੋਂ ਵੱਧ ਫੁੱਲ ਟਾਈਮ ਸਪੋਰਟ ਵਰਕਰ ਹੜਤਾਲ ਤੇ ਜਾ ਰਹੇ ਨੇ। Ontario Public Service Employees Union ਦੀ ਸਹਾਇਤਾ ਸਟਾਫ ਸੌਦੇਬਾਜ਼ੀ ਟੀਮ ਨੇ ਆਖਿਆ ਕਿ ਕਾਲਜ ਇੰਪਲੋਇਰ ਕੌਂਸਲ ਨੇ ਜਵਾਬ ਦੇਣ ਦੇ ਵਿੱਚ ਅਸਫਲਤਾ ਦਿਖਾਈ ਹੈ, ਜਿਸ ਤੋਂ ਬਾਅਦ Ontario Public Service Employees Union ਦੇ ਸਹਾਇਤਾ ਸਟਾਫ ਸੌਦੇਬਾਜ਼ੀ ਟੀਮ ਨੇ ਆਖਿਆ ਹੈ ਕਿ ਕਾਲਜ ਇੰਪਲੋਇਰ ਕੌਂਸਲ ਜਵਾਬ ਦੇਣ ਦੇ ਵਿੱਚ ਅਸਫਲ ਰਿਹਾ ਹੈ, ਜਿਸ ਤੋਂ ਬਾਅਦ ਨੈਗੋਸ਼ੀਏਸ਼ਨ ਇੱਕ ਹਿਸਾਬ ਦੇ ਨਾਲ ਬੰਦ ਹੋ ਗਈ ਹੈ। O P S U ਦਾ ਕਹਿਣਾ ਹੈ ਕਿ ਜੇਕਰ C E C ਸੋਚਦੀ ਹੈ ਕਿ ਉਹ ਸੌਦੇਬਾਜ਼ੀ ਦੀ ਆਪਣੀ ਜ਼ਿੰਮੇਵਾਰੀ ਨੂੰ ਇਗਨੋਰ ਕਰ ਸਕਦੇ ਨੇ, ਤਾਂ ਫਿਰ ਉਹਨਾਂ ਨੂੰ ਇਹ ਯਾਦ ਕਰਾਉਣ ਦਾ ਸਮਾਂ ਆ ਗਿਆ ਹੈ ਕਿ ਯੂਨੀਅਨ ਪਾਵਰਫੁਲ ਹੈ। ਯੂਨੀਅਨ ਦਾ ਕਹਿਣਾ ਹੈ, ਇਹ ਸਿਰਫ ਇਕਰਾਰਨਾਮੇ ਦੇ ਲਈ ਲੜਾਈ ਨਹੀਂ ਹੈ, ਇਹ ਵਿਦਿਆਰਥੀ ਸਹਾਇਤਾ ਦੇ ਭਵਿੱਖ ਬਾਰੇ ਹੈ। O P S U librarian, technician, registrar ਕਰਮਚਾਰੀਆਂ ਤੇ ਟੈਕਨੋਲੋਜੀ ਸਹਾਇਤਾ ਸਟਾਫ ਦੀ ਨੁਮਾਇੰਦਗੀ ਕਰਦਾ ਹੈ ਅਤੇ C E C ਇਕਰਾਰਨਾਮਿਆਂ ਤੇ ਗੱਲਬਾਤ ਕਰ ਰਿਹਾ ਹੈ, ਇੱਕ ਸਤੰਬਰ ਨੂੰ ਖਤਮ ਹੋ ਗਈ ਸੀ। ਵੱਡੇ ਪੱਧਰ ਤੋਂ ਛਾਂਟੀ ਦਾ ਹਵਾਲਾ ਦਿੰਦਿਆਂ ਹੋਇਆਂ O P S U ਦਾ ਕਹਿਣਾ ਹੈ ਕਿ ਨੌਕਰੀ ਦੀ ਸੁਰੱਖਿਆ ਤੇ ਢੁਕਵੀਂ ਫੰਡਿੰਗ ਸਟਾਫ ਦੇ ਲਈ ਮੁੱਖ ਚਿੰਤਾਵਾਂ ਨੇ। ਯੂਨੀਅਨ ਨੇ ਅਗਸਤ ਦੇ ਵਿੱਚ ਅੰਦਾਜ਼ਾ ਲਗਾਇਆ ਸੀ ਕਿ ਪਿਛਲੀਆਂ ਤੇ ਆਉਣ ਵਾਲੀਆਂ ਸਿਸਟਮ ਵਿਆਪੀ ਕਟੌਤੀਆਂ ਦੇ ਨਤੀਜੇ ਵਜੋਂ ਦਸ ਹਜ਼ਾਰ ਨੌਕਰੀਆਂ ਦਾ ਨੁਕਸਾਨ ਹੋਵੇਗਾ ਤੇ ਸਾਢੇ ਛੇ ਸੌ ਤੋਂ ਵੱਧ ਪ੍ਰੋਗਰਾਮ ਪਹਿਲਾਂ ਹੀ ਰੱਦ ਕੀਤੇ ਜਾ ਚੁੱਕੇ ਨੇ। O P S U ਦਾ ਕਹਿਣਾ ਹੈ ਕਿ ਪਚਵੰਜਾ ਤੋਂ ਵੱਧ ਭਾਈਚਾਰਕ ਸਮੂਹ ਓਨਟਾਰੀਓ ਫੈਡਰੇਸ਼ਨ ਆਫ ਲੇਬਰ ਦੇ ਹੜਤਾਲੀ ਕਾਮਿਆਂ ਦਾ ਸਮਰਥਨ ਕਰਨ ਦੇ ਵਾਅਦੇ 'ਚ ਸ਼ਾਮਿਲ ਹੋਏ ਨੇ। ਸੋਲਟ ਸੇਂਟ ਮੈਰੀ ਤੋਂ ਕਿਚਨਰ ਤੋਂ ਓਸ਼ਵਾ ਤੱਕ ਪੋਸਟ ਸੈਕੰਡਰੀ ਕਲਾਸਾਂ ਪੂਰੇ ਜ਼ੋਰਾਂ ਸ਼ੋਰਾਂ ਤੇ ਨੇ, ਪਰ ਹੜਤਾਲ ਕਾਰਨ ਪਬਲਿਕ ਕਾਲਜਾਂ 'ਚ ਜ਼ਰੂਰੀ ਸੇਵਾਵਾਂ ਠੱਪ ਹੋ ਜਾਣਗੀਆਂ। ਯੂਨੀਅਨ ਦਾ ਕਹਿਣਾ ਹੈ ਕਿ ਉਹਨਾਂ ਸਕੂਲਾਂ 'ਚ ਵੱਖ-ਵੱਖ ਸਮੇਂ ਤੇ ਥਾਵਾਂ ਤੇ ਪਿਕਟ ਲਾਈਨਾਂ ਪ੍ਰਭਾਵਿਤ ਹੋਣਗੀਆਂ। C E C ਦਾ ਕਹਿਣਾ ਹੈ ਕਿ ਉਸ ਦੇ ਪ੍ਰਸਤਾਵ ਨੇ ਸਮੂਹਿਕ ਸਮਝੌਤੇ 'ਚ ਤਨਖਾਹ ਤੇ ਲਾਭ 'ਚ ਇੱਕ ਸੌ ਪੰਤਾਲੀ ਮਿਲੀਅਨ ਡਾਲਰ ਤੋਂ ਵੱਧ ਸੁਧਾਰ ਸ਼ਾਮਲ ਕੀਤੇ ਨੇ। ਇਕਰਾਰਨਾਮੇ ਦੇ ਹਰ ਸਾਲ ਤਨਖਾਹ 'ਚ ਦੋ ਫੀਸਦੀ ਦਾ ਵਾਧਾ, ਔਨ ਕਾਲ ਪ੍ਰੀਮੀਅਮ ਦੇ ਵਿੱਚ ਪਚੱਤਰ ਫੀਸਦੀ ਦਾ ਵਾਧਾ, ਵਧੀ ਹੋਈ ਨਜ਼ਰ ਤੇ ਸੁਣਨ ਦੇ ਲਾਭ ਮਿਲਣਗੇ, ਨਵੀਂ ਟੈਕਨੋਲੋਜੀ ਦੇ ਸੰਬੰਧ 'ਚ ਜੌਬ ਸਿਕਿਉਰਿਟੀ ਦੇ ਵਿੱਚ ਸੁਧਾਰ, ਸ਼ਿਫਟ ਪ੍ਰੀਮੀਅਮਾਂ ਦੇ ਵਿੱਚ ਸਤਾਹਠ ਤੇ ਪਚੱਤਰ ਫੀਸਦੀ ਦਾ ਵਾਧਾ ਤੇ ਮੌਜੂਦਾ ਵਿੱਤੀ ਸੰਕਟ ਕਾਰਨ ਨੌਕਰੀ ਤੋਂ ਕੱਢੇ ਗਏ ਕਰਮਚਾਰੀਆਂ ਦੇ ਲਈ ਛੁੱਟੀ ਦੇ ਵਾਧੇ 'ਚ ਪੰਜਾਹ ਫੀਸਦੀ ਦਾ ਵਾਧਾ ਕੀਤਾ ਗਿਆ ਹੈ। ਤੇ ਜ਼ਿਕਰ ਕੈਨੇਡਾ ਦੇ ਵਿੱਚ ਟੈਂਟ ਲਗਾਉਣ ਦੇ ਮਾਮਲੇ ਦਾ। ਕੈਨੇਡਾ ਦੇ ਵਿੱਚ ਜਿੰਨਾ ਵੀ ਲੋਕਾਂ ਨੇ ਸੜਕਾਂ ਦੇ ਉੱਤੇ ਟੈਂਟ ਲਗਾਏ ਹੋਏ ਸੀ, ਟੈਂਟ ਲਗਾ ਕੇ ਰਹਿ ਰਹੇ ਸੀ, ਤਾਂ ਫਿਰ ਉਹਨਾਂ ਦੇ ਉੱਤੇ ਕਾਰਵਾਈਆਂ ਸ਼ੁਰੂ ਹੋ ਗਈਆਂ ਨੇ। ਤਾਂ ਐਮਰਜੈਂਸੀ ਜਿਹੜੀ ਹੈ ਉਸ ਦੇ ਹਾਲਾਤ ਵੇਖਣ ਨੂੰ ਮਿਲੇ ਨੇ। ਕੈਨੇਡੀਅਨ ਸ਼ਹਿਰਾਂ ਦੇ ਵਿੱਚ ਟੈਂਟਾਂ 'ਚ ਲਗਾਤਾਰ ਗਿਣਤੀ ਵੱਧ ਰਹੀ ਸੀ। ਬੈਰੀ ਸ਼ਹਿਰ ਦੀ ਜੇ ਮੈਂ ਗੱਲ ਕਰਾਂ ਤਾਂ ਉੱਥੇ ਮੇਅਰ ਨੇ ਸਖਤ ਹੁਕਮ ਜਾਰੀ ਕਰ ਦਿੱਤੇ ਨੇ। ਜਿਨ੍ਹਾਂ ਲੋਕਾਂ ਨੇ ਟੈਂਟ ਲਗਾਏ ਸੀ, ਸ਼ੈਲਟਰ ਹੋਮਸ ਦੇ ਵਿੱਚ ਰਹਿਣ ਦੀ ਬਜਾਏ ਬੇਘਰੇ ਲੋਕ ਜਿਹੜੇ ਟੈਂਟਾਂ 'ਚ ਰਹਿ ਰਹੇ ਸੀ, ਤੰਬੂਆਂ ਦੇ ਵਿੱਚ ਰਹਿ ਰਹੇ ਸੀ, ਉਹਨਾਂ ਦੇ ਤੰਬੂ ਉਖਾੜਨ ਦੀ ਗੱਲ ਕਹਿ ਦਿੱਤੀ ਗਈ ਹੈ। ਨਾਲ ਹੀ ਆਖਿਆ ਕਿ ਇਹਨਾਂ ਨੂੰ ਸ਼ੈਲਟਰ ਹੋਮਸ ਦੇ ਵਿੱਚ ਭੇਜਿਆ ਜਾਵੇ। ਮੇਅਰ ਐਲੈਕਸ ਨਟਲ ਨੇ ਕਿਹਾ ਹੈ ਕਿ ਬੈਰੀ ਵਾਸੀਆਂ ਦੇ ਬਰਦਾਸ਼ਤ ਕਰਨ ਦੀ ਹੱਦ ਖਤਮ ਹੋ ਚੁੱਕੀ ਹੈ। ਹਰ ਥਾਂ ਦੇ ਉੱਤੇ ਨਜ਼ਰ ਆਉਂਦੇ ਇਹ ਟੈਂਟ ਸੁਰੱਖਿਆ ਚਿੰਤਾਵਾਂ ਵਧਾ ਰਹੇ ਨੇ। ਨਸ਼ਿਆਂ ਦੀ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਦਾ ਸੰਕਟ ਵੀ ਮੰਡਰਾ ਰਿਹਾ ਹੈ। ਸਰਕਾਰੀ ਥਾਵਾਂ ਦੇ ਉੱਤੇ ਲੱਗੇ ਇਹ ਟੈਂਟ ਨਾ ਸਿਰਫ ਗੰਦ ਪੈਣ ਕਾਰਨ ਬਣ ਰਹੇ ਨੇ, ਸਗੋਂ ਜਲ ਸਰੋਤਾਂ ਦੇ ਵਿੱਚ ਖਤਰਨਾਕ ਈ ਕੋਲਾਈ ਬੈਕਟੀਰੀਆ ਮਿਲਣ ਦੀਆਂ ਰਿਪੋਰਟਾਂ ਵੀ ਸਾਹਮਣੇ ਆ ਰਹੀਆਂ ਨੇ। ਮੇਅਰ ਦੇ ਵੱਲੋਂ ਦੂਹਰੇ ਕਤਲਕਾਂਡ ਦਾ ਜ਼ਿਕਰ ਵੀ ਕੀਤਾ ਗਿਆ ਹੈ, ਜਿਸ ਮਗਰੋਂ ਵੱਡੀ ਗਿਣਤੀ 'ਚ ਟੈਂਟਸ ਜ਼ਬਰਦਸਤੀ ਚੁਕਵਾਉਣੇ ਪੈ ਰਹੇ ਨੇ ਅਤੇ ਸਾਫ਼ ਸਫਾਈ ਤੇ ਲੱਖਾਂ ਡਾਲਰ ਵੀ ਖਰਚ ਹੋਏ।
ਟੈਂਟਸ ਦੇ ਵਿੱਚ ਲੱਗਣ ਵਾਲੀਆਂ ਅੱਗਾਂ ਵੱਖਰੀ ਮੁਸੀਬਤ ਸਨ, ਜੋ ਆਲੇ ਦੁਆਲੇ ਰਹਿਣ ਵਾਲੇ ਲੋਕਾਂ ਵਾਸਤੇ ਖਤਰਾ ਬਣੀਆਂ ਹੋਈਆਂ ਸਨ। ਮੇਅਰ ਦਾ ਕਹਿਣਾ ਹੈ ਕਿ ਪਹਿਲੇ ਦਿਨ ਤੋਂ ਹੀ ਉਹ ਕਹਿੰਦੇ ਆ ਰਹੇ ਨੇ ਕਿ ਬੈਰੀ ਸ਼ਹਿਰ 'ਚ ਥਾਂ-ਥਾਂ ਦੇ ਉੱਤੇ ਤੰਬੂ ਬਰਦਾਸ਼ਤ ਨਹੀਂ ਕੀਤੇ ਜਾਣਗੇ। ਜਿਹੜੇ ਲੋਕਾਂ ਨੂੰ ਮਦਦ ਦੀ ਜ਼ਰੂਰਤ ਹੈ, ਉਹਨਾਂ ਨੂੰ ਹਰ ਸੰਭਵ ਸਹਾਇਤਾ ਦਿੱਤੀ ਜਾਵੇਗੀ, ਪਰ ਇਹਨਾਂ ਟੈਂਟਸ ਨੂੰ ਹਟਾਉਣਾ ਬੇਹੱਦ ਜ਼ਰੂਰੀ ਹੋ ਗਿਆ ਹੈ। ਬੈਰੀ ਸ਼ਹਿਰ ਦੇ ਲੋਕਾਂ ਦੀ ਹਿਫਾਜ਼ਤ ਮਿਊਨਿਸਪੈਲਿਟੀ ਦੀ ਪਹਿਲੀ ਤਰਜੀਹ ਹੈ, ਜਿਸ ਨੂੰ ਵੇਖਦਿਆਂ ਤੰਬੂਆਂ ਦੇ ਵਿੱਚ ਰਹਿ ਰਹੇ ਲੋਕ ਆਪਣਾ ਪ੍ਰਬੰਧ ਕਰ ਲੈਣ। ਕਾਬਿਲੇ ਗੌਰ ਹੈ ਕਿ ਐਮਰਜੈਂਸੀ ਦੇ ਐਲਾਨ ਮਗਰੋਂ ਸਿਟੀ ਸਟਾਫ ਨੂੰ ਜ਼ੋਰ ਜ਼ਬਰਦਸਤੀ ਕਰਦਿਆਂ ਟੈਂਟ ਹਟਾਉਣ ਦਾ ਅਖਤਿਆਰ ਮਿਲ ਗਿਆ ਹੈ। ਦੂਜੇ ਪਾਸੇ ਮਿਊਨਿਸਪਲ ਕਾਨੂੰਨ ਦੇ ਮਾਹਰ ਅਜੇ ਗਜਾਰੀਆ ਨੇ ਕਿਹਾ ਕਿ ਮੇਅਰ ਦੇ ਵੱਲੋਂ ਐਮਰਜੈਂਸੀ ਦਾ ਐਲਾਨ ਇੱਕ ਸਿਆਸੀ ਪੈਂਤੜੇ ਤੋਂ ਵੱਧ ਕੁਝ ਨਹੀਂ। ਇਲਾਕੇ ਦੇ ਐਮਪੀ ਡਗ ਸ਼ਿਪਲੀ ਨੇ ਮੇਅਰ ਦੀ ਹਮਾਇਤ ਕਰਦਿਆਂ ਆਖਿਆ ਹੈ ਕਿ ਸਮੱਸਿਆ ਨਾਲ ਨਜਿੱਠਣ ਲਈ ਐਲੈਕਸ ਨਟਲ ਦਾ ਸਾਥ ਦੇਣਾ ਹੋਵੇਗਾ। ਮੇਅਰ ਦੇ ਐਲਾਨ 'ਚ ਇੱਕ ਟਾਸਕ ਫੋਰਸ ਗਠਿਤ ਕਰਨ ਦਾ ਵੀ ਜ਼ਿਕਰ ਕੀਤਾ ਗਿਆ ਹੈ, ਜਿਸ ਰਾਹੀਂ ਟੈਂਟਸ ਦੇ ਵਿੱਚ ਨਸ਼ਿਆਂ ਦੀ ਵਰਤੋਂ ਨੂੰ ਠੱਲ੍ਹ ਪਾਈ ਜਾ ਸਕੇਗੀ। ਮੇਅਰ ਦੇ ਵੱਲੋਂ ਸਿਮਕੋ ਕਾਉਂਟੀ ਨੂੰ ਅਪੀਲ ਕੀਤੀ ਗਈ ਹੈ ਕਿ ਰੈਣ ਬਸੇਰਿਆਂ ਦਾ ਘੇਰਾ ਵਧਾਇਆ ਜਾਵੇ। ਫੈਡਰਲ ਤੇ ਸੂਬਾ ਸਰਕਾਰ ਤੋਂ ਵੀ ਵਧੇਰੇ ਫੰਡਸ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਓਨਟਾਰੀਓ ਦੇ ਮਿਊਨਿਸਪਲ ਮਾਮਲਿਆਂ ਬਾਰੇ ਮੰਤਰਾਲੇ ਦਾ ਕਹਿਣਾ ਹੈ ਕਿ ਬੈਰੀ ਸਣੇ ਹਰ ਸ਼ਹਿਰ ਨੂੰ ਟੈਂਟ ਹਟਾਉਣ, ਪਬਲਿਕ ਪਾਰਕਸ ਦੀ ਸਾਫ਼ ਸਫਾਈ ਅਤੇ ਹੋਮਲੈਸ ਲੋਕਾਂ ਦੇ ਲਈ ਯੋਜਨਾਵਾਂ ਦਾ ਘੇਰਾ ਵਧਾਉਣ ਵਾਸਤੇ ਹਰ ਤਰ੍ਹਾਂ ਦੀ ਮਦਦ ਦਿੱਤੀ ਜਾ ਰਹੀ ਹੈ। ਫਿਲਹਾਲ ਇਹ ਪਤਾ ਨਹੀਂ ਲੱਗ ਸਕਿਆ ਕਿ ਬੈਰੀ ਸ਼ਹਿਰ ਵਿੱਚੋਂ ਟੈਂਟਸ ਚੁਕਵਾਉਣ ਦੀ ਕਾਰਵਾਈ ਕਦੋਂ ਆਰੰਭੀ ਜਾ ਰਹੀ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।